ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵਲਿਓ। ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਦੇ ਹਾਂ ਉਸ ਮੁਕੱਦਸ ਅਸਥਾਨ ਦੀ, ਉਸ ਪਾਵਨ ਪਵਿੱਤਰ ਸਥਾਨ ਦੀ, ਜਿਸ ਸਥਾਨ ਤੇ ਦਸ਼ਮ ਪਿਤਾ ਸਾਹਿਬੇ ਕਮਾਲ ਸਰਬਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਵਤਾਰ ਧਾਰਿਆ ਔਰ ਇਸ ਅਸਥਾਨ ਦੇ ਦਰਸ਼ਨਾਂ ਲਈ ਦੁਨੀਆ ਭਰ 'ਚ ਵਸਦੇ ਸਿੱਖਾਂ ਨੂੰ ਤਾਂਘ ਰਹਿੰਦੀ ਹੈ। ਖਾਸ ਤੌਰ ਤੇ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਆਉਂਦਾ ਹੈ ਤਾਂ ਜ਼ਰੂਰ ਇਸ ਮੁਕੱਦਸ ਸਥਾਨ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣ ਸਕੀਏ। ਅਸੀਂ ਪਿਛਲੇ 3 ਦਿਨਾਂ ਤੋਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਚਾਹੇ ਸੰਘਣੀ ਧੁੰਦ ਵੀ ਰਹੀ, ਕੜਾਕੇ ਦੀ ਠੰਡ ਵੀ ਰਹੀ, ਪਰ ਸੰਗਤ ਦੀ ਆਮਦ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ। ਉਹ ਸੰਗਤਾਂ ਤੜਕਸਾਰ ਤੋਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੇ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਔਰ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਮੰਨ ਰਹੀ ਹੈ ਕਿ ਉਹਨਾਂ ਨੂੰ ਇਸ ਸਥਾਨ ਤੇ ਆ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤੇ ਬਾਬਾ ਸਤਨਾਮ ਸਿੰਘ ਜੀ ਕਿਲਾ ਆਨੰਦਗੜ੍ਹ ਵਾਲੇ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹੇ ਸਰਦੀ ਹੈ, ਧੁੰਦ ਹੈ, ਪਰ ਸੰਗਤ ਦੀ ਆਮਦ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ।
ਨਹੀਂ, ਬਿਲਕੁਲ ਨਹੀਂ ਜੀ। ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਸੰਗਤਾਂ ਬੜੇ ਉਤਸ਼ਾਹ, ਸ਼ਰਧਾ, ਭਾਵਨਾ ਨਾਲ ਮਨਾਉਣ ਵਾਸਤੇ ਆਈਆਂ ਨੇ, ਕਿਉਂਕਿ ਜਦੋਂ 350 ਸਾਲਾ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਉਸ ਤੋਂ ਬਾਅਦ ਮਹਾਰਾਜ ਨੇ ਇੰਨੀ ਬਖਸ਼ਿਸ਼ ਕੀਤੀ ਹੋਈ ਹੈ ਕਿ ਚਾਰ ਚੁਫੇਰੇ ਸੰਗਤਾਂ ਦਾ ਤੁਸੀਂ ਠਾਠਾਂ ਮਾਰਦਾ ਇਕੱਠ, ਜਿਵੇਂ ਕਿ ਕੱਲ੍ਹ ਜਦੋਂ ਨਗਰ ਕੀਰਤਨ ਦੀ ਆਰੰਭਤਾ ਹੋਈ, ਉਸ ਤੋਂ ਬਾਅਦ ਨਗਰ ਕੀਰਤਨ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਕਿ ਲੋਕਲ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਸੀ, ਇੰਨੀ ਭਾਵਨਾ ਸੀ ਕਿ ਉਹ ਮਹਾਰਾਜ ਦੇ ਨਗਰ ਕੀਰਤਨ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ, ਵਾਹਨ ਲੈ ਕੇ ਪਹੁੰਚੇ ਹੋਏ ਸਨ। ਸੋ ਇੱਥੇ ਇੱਕ ਇਹੋ ਜਿਹਾ ਮਾਹੌਲ ਬਣਿਆ ਹੋਇਆ ਸੀ, ਕੱਲ੍ਹ ਵੇਖਣ ਨੂੰ ਇੰਨਾ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਪੰਜਾਬ ਹੀ ਇੱਥੇ ਆਣ ਵਸਿਆ ਹੋਵੇ। ਸੋ ਇਹ ਸਭ ਰਹਿਮਤ ਗੁਰੂ ਮਹਾਰਾਜ ਦੀ ਆ ਤੇ ਜਿਹੜੀ ਆਪ ਜੀ ਦੇ ਕੈਮਰੇ ਦੀ ਅੱਖ ਆ, ਜਦੋਂ ਉਹ ਸਾਰੀ ਸਥਿਤੀ ਨੂੰ ਦਿਖਾਲਦੀ ਆ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ। ਉਹ ਉਤਸ਼ਾਹ ਨੂੰ ਅੱਜ ਜੇ ਦੇਖਿਆ ਜਾਵੇ ਤੇ ਇੱਥੇ ਅੱਜ ਇੰਨਾ ਵੱਡਾ ਇਕੱਠ ਕੱਲ੍ਹ ਦੇਖਣ ਨੂੰ ਮਿਲਿਆ। ਸੋ ਅੱਜ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਸਾਰੀਆਂ ਸੰਗਤਾਂ ਨੂੰ ਇਸ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪਦੇ ਚੈਨਲ ਰਾਹੀਂ ਦਰਸ਼ਨ ਦਿਦਾਰੇ ਕਰ ਰਹੀਆਂ, ਮਹਾਰਾਜ ਉਹਨਾਂ ਦੀ ਹਾਜ਼ਰੀ ਵੀ ਲਾਵੇ ਤੇ ਜਿਹੜੀਆਂ ਇੱਥੇ ਸੰਗਤਾਂ ਆਈਆਂ ਉਹਨਾਂ ਨੂੰ ਵੀ ਮਹਾਰਾਜ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਕਰਨ। ਇਹ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਦਿਹਾੜੇ ਨੇ, ਇਸੇ ਤਰ੍ਹਾਂ ਹੀ ਸੰਗਤਾਂ ਰਲ ਮਿਲ ਕੇ ਮਨਾਉਣ ਜੀ।
ਬਿਲਕੁਲ, ਜਿਹੜੀ ਸੰਗਤ ਇੱਥੇ ਨਹੀਂ ਆ ਸਕੀ, ਸਾਡੀ ਕੋਸ਼ਿਸ਼ ਹੈ ਕਿ ਪਿਛਲੇ 3 ਦਿਨਾਂ ਤੋਂ ਅਸੀਂ ਲਗਾਤਾਰ ਹਰ ਸਮਾਗਮ ਦੀ ਪਲ ਪਲ ਦੀ ਤਸਵੀਰ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੋਰ ਸੰਗਤ ਮੌਜੂਦ ਹੈ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ, ਪੰਜਾਬ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਇੱਥੇ ਪਹੁੰਚੀ ਹੈ। ਭੈਣ ਜੀ, ਕੀ ਨਾਂ ਜੀ, ਕਿੱਥੋਂ ਆਏ?
ਅਸੀਂ ਪੰਜਾਬ ਤੋਂ ਆਏ ਹਾਂ, ਬਰਨਾਲਾ ਏਰੀਆ ਤੋਂ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਇਸ ਮੁਕੱਦਸ ਸਥਾਨ ਤੇ?
ਬਹੁਤ ਬੜਾ ਸੁਭਾਗਾ ਦਿਨ ਅਸੀਂ ਆਏ ਹਾਂ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਦਰਸ਼ਨ ਹੋਏ ਆ, ਅਸੀਂ ਨਿਹਾਲ ਹੋ ਗਏ।
ਇੱਥੇ ਆ ਕੇ ਦਰਸ਼ਨ ਕਰਨਾ ਵੀ ਕਰਮਾਂ ਨਾਲ ਹੀ ਮੁਮਕਿਨ ਹੈ।
ਹਾਂਜੀ, ਅਸੀਂ ਲਗਾਤਾਰ ਪੰਜਵੀਂ ਵਾਰ ਆ ਰਹੇ ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਪਟਨਾ ਸਾਹਿਬ ਦੀ ਧਰਤੀ ਤੇ ਮਨਾਉਂਦੇ ਹਾਂ। 359 ParkashPurab ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਾਤਾ ਸਾਡੇ ਹਰ ਸਾਲ ਦੀ ਅਸੀਂ ਯਾਤਰਾ ਲੈ ਕੇ ਇੱਥੇ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਾਂ। ਸਾਰੀਆਂ ਸੰਗਤਾਂ ਸਾਡੇ ਨਾਲ ਆਉਂਦੀਆਂ ਹਰ ਸਾਲ ਜੀ।
ਕੀ ਨਾਂ ਜੀ, ਕਿੱਥੋਂ ਆਏ?
ਚਰਨਜੀਤ ਕੌਰ, ਬਰਨਾਲਾ ਤੋਂ। ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਗੁਰੂ ਦੀ ਧਰਤੀ ਆ, ਵਧੀਆ ਲੱਗਦਾ। ਆਏ ਸਾਲ ਆਉਣ ਦੀ ਤਮੰਨਾ ਰੱਖਦੇ ਆ, ਹਰ ਸਾਲ ਵਾਹਿਗੁਰੂ ਕਿਰਪਾ ਕਰੇ, ਬੁਲਾਉਂਦੇ ਰਹਿਣ। ਬਹੁਤ ਵਧੀਆ ਪ੍ਰਬੰਧ ਆ, ਬਹੁਤ ਵਧੀਆ ਸਭ ਕੁਝ।
ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਮੌਕੇ ਇਸ ਸਥਾਨ ਤੇ ਆ ਕੇ ਦਰਸ਼ਨ ਕਰਨਾ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹੈ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਦਰਸ਼ਨ ਕਰਨ ਆਏ ਹਾਂ ਜੀ। ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ। ਮੈਂ ਆਸਟ੍ਰੇਲੀਆ ਤੋਂ ਆਈ ਹਾਂ।
ਅਸੀਂ ਇੱਕ ਵਾਰੀ ਤਸਵੀਰ ਅੰਦਰ ਤਖਤ ਸਾਹਿਬ ਦੀ ਜ਼ਰੂਰ ਦਰਸ਼ਕਾਂ ਤੱਕ ਨਾਲ ਸਾਂਝੀ ਕਰਨੀ ਚਾਹਾਂਗੇ, ਜਿਸ ਸਥਾਨ ਤੇ ਗੁਰੂ ਸਾਹਿਬ ਨੇ ਅਵਤਾਰ ਧਾਰਿਆ ਔਰ ਜਿੱਥੇ ਨਤਮਸਤਕ ਹੋਣ ਦੀ ਤਾਂਘ ਹਰ ਸਿੱਖ ਰੱਖਦਾ ਹੈ। ਜੇਕਰ ਸਮਾਗਮਾਂ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਕੱਲ ਗੁਰਦੁਆਰਾ ਗਊ ਘਾਟ ਤੋਂ ਲੈ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੱਕ ਲੌਕਿਕ ਨਗਰ ਕੀਰਤਨ ਸਜਾਇਆ ਗਿਆ, ਉੱਥੇ ਹੀ ਅੱਜ ਸਵੇਰ ਤੋਂ ਹੀ ਸਮਾਗਮਾਂ ਦੀ ਆਰੰਭਤਾ ਹੋ ਚੁੱਕੀ ਹੈ। ਦੀਵਾਨ ਹਾਲ 'ਚ ਧਾਰਮਿਕ ਦੀਵਾਨ ਸਜਾਏ ਜਾ ਰਹੇ ਹੈ ਔਰ ਇਸ ਦੇ ਨਾਲ ਨਾਲ ਠੀਕ 11 ਵਜੇ ਅੱਜ ਗਵਰਨਰ ਬਿਹਾਰ ਜਿਹੜਾ ਹੈ, ਇੱਕ ਫ੍ਰੀ MRI centre ਜੋ ਕਿ ਸ਼੍ਰੋਮਣੀ ਕਮੇਟੀ ਮੈਂਬਰ ਗੁਰਿੰਦਰ ਸਿੰਘ ਬਾਵਾ ਵੱਲੋਂ ਤਿਆਰ ਕਰਵਾਇਆ ਜਾਣਾ ਹੈ, ਉਸ ਦਾ ਨੀਂਹ ਪੱਥਰ ਰੱਖਣਗੇ। 2 ਵਜੇ ਮੁੱਖ ਮੰਤਰੀ ਨਿਤੀਸ਼ ਕੁਮਾਰ ਇੱਥੇ ਪਹੁੰਚ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣਗੇ ਔਰ ਰਾਤ ਨੂੰ ਸਭ ਤੋਂ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਣਾ, ਜਦੋਂ 1:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਦੀਪਮਾਲਾ ਆਤਿਸ਼ਬਾਜ਼ੀ ਕੀਤੀ ਜਾਣੀ ਹੈ। ਉਹ ਇਹ ਤਸਵੀਰ ਹੈ ਉਸ ਮੁਕੱਦਸ ਸਥਾਨ ਦੀ, ਜਿਸ ਸਥਾਨ ਤੇ ਗੁਰੂ ਸਾਹਿਬ ਨੇ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਵਤਾਰ ਧਾਰਿਆ, ਜਿਸ ਸਥਾਨ ਤੇ ਦਰਸ਼ਨ ਕਰਕੇ ਹਰ ਸਿੱਖ ਆਪਣੇ ਆਪ ਨੂੰ ਗੁਰੂ ਸਾਹਿਬ ਦੀ ਖੁਸ਼ੀਆਂ ਦਾ ਪਾਤਰ ਮੰਨਦਾ ਹੈ, ਆਪਣੇ ਆਪ ਨੂੰ ਖੁਸ਼ਕਿਸਮਤ ਮੰਨਦਾ ਹੈ ਕਿ ਇਸ ਅਸਥਾਨ ਤੇ ਆ ਕੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਔਰ ਸੰਗਤਾਂ ਸਵੇਰ ਤੋਂ ਹੀ ਦੇਖ ਸਕਦੇ ਹੋ ਪੂਰਾ ਹਾਲ ਜਿਹੜਾ ਭਰਿਆ ਹੋਇਆ ਹੈ। ਸੰਗਤਾਂ ਸਵੇਰੇ 4 ਵਜੇ ਤੋਂ ਇੱਥੇ ਇਸੇ ਤਰ੍ਹਾਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਕੇ ਲਾਈਨਾਂ 'ਚ ਲੱਗ ਕੇ ਨਤਮਸਤਕ ਹੋ ਰਹੀ ਹੈ ਔਰ ਆਪਣੇ ਆਪ ਨੂੰ ਕਰਮਾਂ ਵਾਲਾ ਮੰਨ ਲਈਏ ਕਿ ਉਹਨਾਂ ਨੂੰ ਇਸ ਸਥਾਨ ਤੇ ਆ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇੱਕ ਤਸਵੀਰ ਬੜੀ ਸ਼ਾਨਦਾਰ ਕੱਲ ਨਗਰ ਕੀਰਤਨ ਮੌਕੇ ਵੀ ਦੇਖਣ ਨੂੰ ਮਿਲੀ ਹੈ ਕਿ ਪਟਨਾ ਸ਼ਹਿਰ ਦੇ ਵਾਸੀ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਹਿੰਦੂ, ਮੁਸਲਿਮ, ਈਸਾਈ, ਸੜਕਾਂ ਤੇ ਉਤਰ ਕੇ ਉਹਨਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ, ਤਰ੍ਹਾਂ ਤਰ੍ਹਾਂ ਦੇ ਲੰਗਰ ਵਰਤਾ ਕੇ, ਸਵਾਗਤੀ ਗੇਟ ਲਗਾ ਕੇ ਨਗਰ ਕੀਰਤਨ ਦਾ ਬੇਹੱਦ ਸ਼ਾਨਦਾਰ ਸਵਾਗਤ ਕੀਤਾ ਗਿਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕੀਤਾ ਗਿਆ। ਤੋਂ ਇਹ ਸਾਂਝੀਵਾਲਤਾ ਦਾ ਇੱਕ ਤਸਵੀਰ ਜਿਹੜੀ ਹੈ ਉਹ ਪਟਨਾ ਸਾਹਿਬ ਦੇ ਸੜਕਾਂ ਤੇ ਕੱਲ੍ਹ ਦੇਖਣ ਨੂੰ ਮਿਲੀ ਹੈ ਔਰ ਜਾਂ ਇਹ ਕਹਿ ਲਈਏ ਕਿ ਕੱਲ੍ਹ ਪਟਨਾ ਨਗਰੀ ਖਾਲਸਾਈ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆਈ। ਜੇਕਰ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਜਿੱਥੇ ਬਿਹਾਰ ਸਰਕਾਰ ਵੱਲੋਂ ਬੇਮਿਸਾਲ ਪ੍ਰਬੰਧ ਕੀਤੇ ਗਏ ਹੈ, ਅੱਗੇ ਇੱਕ ਆਰਜੀ ਟੈਂਟ ਸਿਟੀ ਹੁੰਦੀ ਹੈ, ਪਰ ਇਸ ਵਾਰ ਓਪੀ ਸ਼ਾਹ ਕਮਿਊਨਿਟੀ ਹਾਲ ਨਾਮਕ ਇੱਕ ਸ਼ਾਨਦਾਰ ਇਮਾਰਤ ਤਿਆਰ ਕੀਤੀ ਗਈ, ਜਿਸ ਦੇ ਵਿੱਚ 7 ਤੋਂ 8,000 ਬੰਦੇ ਠਹਿਰਨ ਦੀ ਸਮਰੱਥਾ ਹੈ, ਪਰ ਉੱਥੇ ਵੀ 10,000 ਤੋਂ ਵੱਧ ਲੋਕ ਠਹਿਰੇ ਹੋਏ ਨੇ। ਇਸ ਦੇ ਨਾਲ ਨਾਲ ਅਜਿਹੀਆਂ ਹੋਰ ਦੋ ਇਮਾਰਤਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਹਵਾਲੇ ਕੀਤੀਆਂ ਗਈਆਂ ਸੰਗਤਾਂ ਦੇ ਰਿਹਾਇਸ਼ ਦੇ ਲਈ। ਇਸ ਦੇ ਨਾਲ ਨਾਲ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਚਾਰ ਸਰਾਵਾਂ ਔਰ ਵੱਡੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ। ਇਸ ਦੇ ਨਾਲ ਨਾਲ ਹਵਾਈ ਅੱਡਾ, ਬੱਸ ਸਟੈਂਡ, ਰੇਲਵੇ ਸਟੇਸ਼ਨ ਤੋਂ ਸੰਗਤ ਨੂੰ ਤਖਤ ਸਾਹਿਬ ਤੱਕ ਲੈ ਕੇ ਆਉਣ ਲਈ, ਵਾਪਸ ਲਿਜਾਣ ਲਈ ਫ੍ਰੀ ਟਰਾਂਸਪੋਰਟ ਸੇਵਾ ਵੀ ਜਿਹੜੀ ਹੈ ਆਰੰਭੀ ਗਈ ਹੈ। ਔਰ ਇੱਥੇ ਹੀ ਬਸ ਨਹੀਂ, ਵੱਖ-ਵੱਖ ਗੁਰਧਾਮਾਂ ਦੇ, ਰਾਜਗੀਰ ਜਾਂ ਹੋਰ ਦੂਰ ਦੁਰਾਡੇ ਬਣੇ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨਾਂ ਲਈ ਵੀ ਫ੍ਰੀ ਬੱਸ ਸੇਵਾ ਜਿਹੜੀ ਹੈ ਉਹ ਬਿਹਾਰ ਸਰਕਾਰ ਵੱਲੋਂ ਮੁਹੱਈਆ ਕਰਵਾਈ ਗਈ ਹੈ। ਕੱਲ੍ਹ ਵੀ ਮੁੱਖ ਮੰਤਰੀ ਇੱਥੇ ਪਹੁੰਚੇ ਸਨ ਔਰ ਉਹਨਾਂ ਵੱਲੋਂ ਇੱਕ 100 ਕਰੋੜ ਦੀ ਮਲਟੀ ਸਟੋਰੀ ਪਾਰਕਿੰਗ, ਜਿਸ ਦੇ ਵਿੱਚ 500 ਦੇ ਕਰੀਬ ਗੱਡੀਆਂ ਲੱਗਣ ਦੀ ਸਮਰੱਥਾ ਹੋਊਗੀ, ਨਾਲ ਰਿਹਾਇਸ਼ ਦਾ ਪ੍ਰਬੰਧ ਹੋਊਗਾ, ਵਾਸ਼ਰੂਮ ਤੇ ਜੋੜਾ ਘਰ, ਗਠੜੀ ਘਰ ਵੀ ਹੋਣਗੇ। ਉਸ ਇਮਾਰਤ ਦਾ ਵੀ ਨੀਂਹ ਪੱਥਰ ਕੱਲ੍ਹ ਰੱਖਿਆ ਗਿਆ, ਜੋ 2 ਸਾਲ ਦੇ ਵਿੱਚ ਸੰਪੂਰਨ ਕੀਤੀ ਜਾਣੀ ਹੈ, ਸੰਗਤ ਅਰਪਣ ਕੀਤੀ ਜਾਣੀ ਹੈ। ਤੋਂ ਮੁੱਖ ਮੰਤਰੀ ਬਿਹਾਰ ਜੋ 350 ਸਾਲਾਂ ਮੌਕੇ 2016 ਦੇ ਵਿੱਚ ਪਹਿਲਾਂ ਹੀ ਦੁਨੀਆ ਭਰ 'ਚ ਵਸਦੇ ਸਿੱਖਾਂ ਦਾ ਦਿਲ ਜਿੱਤ ਚੁੱਕੇ ਹੈ, ਪਰ ਉਹਨਾਂ ਵੱਲੋਂ ਬੇਮਿਸਾਲ ਪ੍ਰਬੰਧਾਂ ਨੂੰ ਇੱਕ ਰਵਾਇਤ ਬਣਾ ਦਿੱਤਾ ਗਿਆ ਔਰ ਹਰ ਸਾਲ ਪ੍ਰਕਾਸ਼ ਗੁਰਪੁਰਬ ਮੌਕੇ ਉਹੀ ਪ੍ਰਬੰਧ ਦੇਖਣ ਨੂੰ ਮਿਲਦੇ ਹੈ ਜੋ 350 ਸਾਲਾਂ ਵਿੱਚ ਦੇਖਣ ਨੂੰ ਮਿਲੇ ਸੀ ਔਰ ਬੜੀ ਅਦਬ ਸਤਿਕਾਰ ਦੇ ਨਾਲ ਹਰ ਸ਼ਰਧਾਲੂ ਦੀ ਹਰ ਸੁੱਖ ਸਹੂਲਤ ਦਾ ਧਿਆਨ ਰੱਖਿਆ ਜਾਂਦਾ ਹੈ। ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਵੀ ਜਾਰੀ ਨੇ, ਕਿਉਂਕਿ ਰਾਤ ਨੂੰ 12:30 ਵਜੇ ਦੇ ਕਰੀਬ ਜਿਹੜਾ ਹੈ ਸ਼ਲੋਕ ਸ਼ੁਰੂ ਕੀਤੇ ਜਾਣਗੇ ਔਰ 1 ਵਜੇ ਤੋਂ ਬਾਅਦ ਭੋਗ ਪਾਏ ਜਾਣਗੇ। ਅਸੀਂ ਉਦੋਂ ਵੀ ਕੋਸ਼ਿਸ਼ ਕਰਾਂਗੇ ਕਿ ਹਰ ਤਸਵੀਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕੀਏ। ਚਾਹੇ ਪਿਛਲੇ 3 ਦਿਨਾਂ 'ਚ ਕਵੀ ਦਰਬਾਰ, ਗੁਰਮਤਿ ਦੀਵਾਨ ਸਜਾਏ ਜਾ ਰਹੇ ਹੈ ਔਰ ਹਰ ਸਮਾਗਮ ਦੇ ਵਿੱਚ ਸੰਗਤ ਦੀ ਸ਼ਮੂਲੀਅਤ ਇਸੇ ਤਰ੍ਹਾਂ ਵੱਧ ਚੜ੍ਹ ਕੇ ਨਜ਼ਰ ਆ ਰਹੀ ਹੈ ਔਰ ਸੰਗਤਾਂ ਬੇਹੱਦ ਸ਼ਰਧਾ ਭਾਵਨਾ ਇਸ ਅਸਥਾਨ ਦੇ ਦਰਸ਼ਨਾਂ ਦੇ ਲਈ, ਇਸ ਸਥਾਨ ਤੇ ਨਤਮਸਤਕ ਹੋਣ ਲਈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣਨ ਲਈ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਕੜਾਕੇ ਦੀ ਠੰਡ, ਸੰਘਣੀ ਧੁੰਦ ਦੇ ਬਾਵਜੂਦ ਜਿਹੜਾ ਹੈ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੀ ਹੈ। ਔਰ ਜੇਕਰ ਰਾਤ ਦੀ ਗੱਲ ਕਰੀਏ ਤੇ ਰਾਤ ਨੂੰ ਤਾਂ ਇਹ ਹਾਲ ਸੀ ਕਿ ਸੜਕਾਂ ਤੱਕ ਤੇ ਵੀ ਲੋਕ ਦਰੀਆਂ, ਗੱਦੇ ਲਾ ਕੇ, ਰਜਾਈਆਂ ਲਾ ਕੇ ਸੁੱਤੇ ਹੋਏ ਨਜ਼ਰ ਆਏ ਸਨ, ਕਿਉਂਕਿ ਰਿਹਾਇਸ਼ਾਂ ਦਾ ਜਿਹੜੇ ਪ੍ਰਬੰਧ ਹੈ ਉਹ ਥੋੜ੍ਹੇ ਪੈ ਗਏ ਸੀ। ਜੋ ਸਰਕਾਰੀ ਆਂਕੜੇ ਨੇ ਜਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਆਂਕੜੇ ਨੇ, ਉਸ ਅਨੁਸਾਰ 60,000 ਦੇ ਕਰੀਬ ਲੋਕਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਸੀ, ਜੋ ਥੋੜ੍ਹਾ ਪੈ ਗਿਆ। ਔਰ ਇੱਥੇ ਨਾ ਬਸ ਨਹੀਂ, ਇਸ ਤੋਂ ਇਲਾਵਾ ਬੜੇ ਲੋਕ ਨੇ ਜਿਹੜੇ ਹੋਟਲਾਂ 'ਚ ਠਹਿਰੇ ਨੇ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਕੱਲ ਇੱਕ ਹੋਰ ਉਪਰਾਲਾ ਕੀਤਾ ਗਿਆ ਸੰਗਤ ਦੀ ਰਿਹਾਇਸ਼ ਲਈ।
ਜੀ
ਪਟਨਾ ਸ਼ਹਿਰ ਦੇ ਅਨੇਕਾਂ ਰਿਜ਼ੋਰਟ, ਮੈਰਿਜ ਪੈਲੇਸ ਵੀ ਜਿਹੜਾ ਉਹ ਵੀ ਬੁੱਕ ਕਰਵਾ ਲਏ ਗਏ ਤਾਂ ਜੋ ਸੰਗਤ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਸਕੇ, ਸੰਗਤ ਨੂੰ ਕੋਈ ਮੁਸ਼ਕਲ ਜਿਹੜੀ ਉਹ ਦਰਪੇਸ਼ ਨਾ ਆਵੇ। ਤੋ ਇਹ ਪ੍ਰਬੰਧਾਂ ਦੀ ਜਿਹੜੀ ਤੋੜ ਹੈ ਉਹ ਇਸ ਕਰਕੇ ਹੋ ਜਾਂਦੀ ਕਿਸੇ ਵੇਲੇ ਕਿ ਸੰਗਤ ਦੀ ਆਮਦ ਆਸ ਤੋਂ ਵੱਧ ਹੋ ਜਾਂਦੀ, ਕਿਉਂਕਿ ਇਸ ਵਾਰ ਇਹ ਆਸ ਕੀਤੀ ਜਾ ਰਹੀ ਸੀ ਕਿ ਜਿਸ ਤਰ੍ਹਾਂ ਦੇ ਨਾਲ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਪਤਾਹ ਅਤੇ ਪ੍ਰਕਾਸ਼ ਗੁਰਪੁਰਬ ਤਰੀਕਾ ਇੱਕੋ ਨਾਲ ਸੇਮ ਆ ਗਈਆਂ, ਤਾਂ ਹੋ ਸਕਦਾ ਇੱਥੇ ਸੰਗਤ ਘੱਟ ਆਵੇ, ਪਰ ਉਹ ਮਿੱਥ ਸਾਬਤ ਹੋਇਆ ਔਰ ਸੰਗਤ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਡੀ ਗਿਣਤੀ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਦਰਸ਼ਨ ਕਰਕੇ ਆਪਣੇ
ਜੀ ਜੀ ਮਨਿੰਦਰ ਜੀ ਬਿਲਕੁਲ ਜੀ ਬਿਲਕੁਲ। ਤਾਂ ਬਿਲਕੁਲ ਮਨਿੰਦਰ, ਆਪਣੇ ਆਪ ਨੂੰ ਸੰਗਤ ਵਡਭਾਗਾ ਮਹਿਸੂਸ ਕਰ ਰਹੀ ਹੈ ਕਿਉਂਕਿ ਉਹ ਮਹਾਨ ਧਰਤੀ ਹੈ ਜਿੱਥੇ ਸਾਹਿਬੇ ਕਮਾਲ ਨੇ ਪ੍ਰਕਾਸ਼ ਧਾਰਿਆ ਸੀ। ਤਖਤ Sripatna Sahib ਵਿਖੇ ਗੁਰਮਤਿ ਦੀਵਾਨ, ਪਰ ਅੱਜ ਪ੍ਰਕਾਸ਼ ਦਿਹਾੜੇ ਦੇ ਮੱਦੇਨਜ਼ਰ ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੋਣ ਦੇ ਲਈ Sripatna Sahib ਵਿਖੇ ਪਹੁੰਚ ਰਹੀ ਹੈ।